ਜਦੋਂ ਵੀ ਪੰਜਾਬ ਨੂੰ ਮਾਰ ਪੈਂਦੀ ਆ ਤਾਂ ਉਹਦੇ ਨਾਲ ਕੌਣ ਖੜਦਾ ਹੈ? ਕੋਈ ਨਹੀਂ ਖੜਦਾ। ਔਰ ਇਹ ਜਿਹੜੇ ਬਜ਼ੁਰਗ ਤੁਸੀਂ ਦੇਖ ਰਹੇ ਹੋ, ਇੰਨੀਆਂ ਇੰਨੀਆਂ ਉਮਰਾਂ ਹੈ, ਦਾੜਾ ਪ੍ਰਕਾਸ਼ ਹੋ ਚੁੱਕਿਆ ਔਰ ਹਜੇ ਵੀ ਉਹ ਜਜ਼ਬਾ ਦਿਖਾਈ ਦੇ ਰਿਹਾ ਕਿ ਬੰਨਾਂ ਨੂੰ ਬੰਨ ਜਿਹੜੇ ਲਾਉਣ ਵਾਸਤੇ ਨੌਜਵਾਨਾਂ ਦੇ ਨਾਲ ਬਜ਼ੁਰਗ ਹੈ, ਬੀਬੀਆਂ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਉਹ ਵੀ ਉਰੇ ਪਹੁੰਚ ਚੁੱਕੀਆਂ। ਮਾਤਾ ਜੀ, ਕਿਹੜੇ ਪਿੰਡ ਤੋਂ ਆ ਜੀ, ਕੀ ਨਾਮ ਹੈ?
ਸਮਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆ ਜੀ ਤੁਸੀਂ?
ਬੱਗਿਆਂ ਦਾ। ਬੱਗੇ।
ਸੇਵਾ 'ਚ ਆਏ ਹੋਏ ਜੀ ਉਰੇ?
ਹਾਂਜੀ ਹਾਂਜੀ, ਸੇਵਾ ਦੇ ਬਾਬੇ।
ਇੰਨੀ ਉਮਰ ਹੈ ਇਸ ਟਾਈਮ ਤੁਹਾਡੇ ਘਰ ਬੈਠਣ ਦੇ, ਰੱਬ ਦਾ ਨਾਂ ਲੈਣ ਦੀ ਉਮਰ ਹੈ, ਤੁਸੀਂ ਉਰੇ ਬੰਨਾਂ ਤੇ ਬੈਠੇ ਹੋ ਜੀ।
ਵੇਖੋ, ਬਾਬੇ ਬੈਠੇ, ਬਾਬੇ ਦੇ ਨਾਲ ਅਸੀਂ ਆਉਣਾ ਸੀ। ਇਹ ਬਾਬੇ ਸਾਡੇ ਬਦਲੇ ਡੇ ਜੇ ਨਾ। ਹਾਂਜੀ, ਉਹ ਭੈਣ ਜੀ।
ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਬਜ਼ੁਰਗ ਆ ਜਿਹੜੇ ਸਾਡੇ ਨਾਲ ਜੁੜ ਚੁੱਕੇ ਹੋ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਤਰਸੇਮ ਸਿੰਘ। ਖਿਆਲਾ ਤੋਂ। ਛੋਟਾ
ਕਿੰਨੇ ਕੁ ਬਜ਼ੁਰਗ ਆ ਜਿਹੜੇ ਤੁਸੀਂ ਆਏ ਹੋਏ ਆ ਜੀ?
ਉਹ ਦਸ ਪੰਦਰਾਂ ਹੋਣੇ।
ਜਿੱਥੇ ਨੌਜਵਾਨ ਵੱਡੀਆਂ ਗਿਣਤੀ ਦੇ ਉੱਤੇ ਟਰੈਕਟਰ ਲੈ ਕੇ ਆ ਰਹੇ ਆ ਔਰ ਤੁਹਾਡੇ ਹੱਥ ਵਿੱਚ ਥੈਲੇ ਤੇ ਕਹੀਆਂ ਫੜੀਆਂ ਹੋਈਆਂ, ਜਿਹੜਾ ਜਜ਼ਬਾ ਹੈ ਕਿਥੇ ਬੰਨ ਟੁੱਟਿਆ।
ਭਲੇ ਵਾਸਤੇ, ਪਿੰਡ ਦੇ ਭਲੇ ਵਾਸਤੇ ਜੀ। ਆਹ।
ਤੇ ਮੈਂ ਹੋਰ ਦਿਖਾਈ ਦਵਾਂਗਾ ਬਜ਼ੁਰਗਾਂ ਦੀ ਦੇਖੋ ਉਮਰ ਕਿੰਨੀ ਹੈ। ਤੇ ਇਸ ਟਾਈਮ ਬਾਬਾ ਜੀ ਕਿੰਨੀ ਕੁ ਉਮਰ ਹੈ ਤੁਹਾਡੀ ਜੀ?
ਅੱਸੀਆਂ ਤੋਂ ਤਾਂ ਹੋ ਗਈ ਆ।
ਅੱਛਾ ਜੀ, ਤੇ ਤੁਸੀਂ ਹਜੇ ਵੀ ਲੱਕ ਦੇ ਉੱਤੇ ਹੱਥ ਧਰ ਕੇ ਖੜੇ ਆ ਵੀ ਤੁਸੀਂ ਉਹ ਬੰਨ ਲਾ ਦੇਣਾ, ਲਾ ਦੋਗੇ?
ਹਾਂ, ਆਹੋ, ਲਾਵਾਂਗੇ।
ਕੀ ਬਾਤ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ।
ਦਿਲ ਨਹੀਂ ਦਿਲ ਨਹੀਂ ਦਿਲ ਨਹੀਂ।
ਬੜੀ ਕਿਰਪਾ ਜੀ ਬਾਬਾ ਗੁਰੂ ਮਹਾਰਾਜ ਦੀ, ਬਹੁਤ ਜ਼ਿਆਦਾ ਕਿਰਪਾ ਜੀ। ਵੇਖੋ ਸੰਗਤ ਦਿਹਾੜ ਆਏ ਪਏ ਆ ਤੇ ਮਹਾਰਾਜ ਸੰਤਾਂ ਮਹਾਂਪੁਰਖਾਂ ਨੇ ਗੁਰੂ ਕੇ ਬਾਗ ਨਾਲ ਸੰਤਾਂ ਮਹਾਂਪੁਰਖਾਂ ਦੀ ਸੇਵਾ ਚੱਲ ਰਹੀ ਤੇ ਦੂਰ ਦੂਰ ਤੱਕ ਸੰਗਤਾਂ ਨਾਲ ਹੀ ਮਿੱਟੀ ਸੰਗਤ ਸੇਵਾ ਕਰਨ ਰਹੀ ਹੈ ਜੀ। ਚਲੋ ਕੋ ਦਿਨ ਕੋ ਪੰਜ ਦਸ ਲੱਗਣਗੇ ਬੰਨ ਬੰਨ੍ਹਦਿਆਂ ਨੂੰ, ਕਿਉਂਕਿ ਬਹੁਤ ਜ਼ਿਆਦਾ ਪੰਜ ਸੌ ਮੀਟਰ ਦਾ ਪਾੜ ਪਿਆ ਆ। ਬਾਕੀ ਸੰਗਤ ਗਾੜੀ ਕੋਈ ਨਹੀਂ ਹੈ, ਗੁਰੂ ਮਹਾਰਾਜ ਦੀ ਕਿਰਪਾ ਚਾਹੀਦੀ ਆ ਤੇ ਬਾਪੂ ਸਾਡੇ ਪੂਰੇ ਲੜਦੇ ਦੀ ਗੱਲ ਕੋਈ ਨਹੀਂ ਹੈ।
ਤੇ ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਕਰਾਂ ਵੀ ਉਰੇ ਕਿੰਨੀ ਕਿਹੜੀ ਚੀਜ਼ ਦੀ ਲੋੜ, ਕਿਹੜੀ ਚੀਜ਼ ਦੀ ਹੈ ਜੀ ਉਰੇ?
ਲੋੜ ਤੇ ਇੱਥੇ ਤਾਂ ਗੁਰੂ ਮਹਾਰਾਜ ਦੀ ਜਿੰਨਾ ਲਾਗੋਂ ਬੜੀ ਦੂਰ ਤੱਕ ਸੰਗਤਾਂ, ਚਲੋ ਹਰਿਆਣੇ ਤੱਕ, ਯੂਪੀ ਤੱਕ, ਬਹੁਤ ਇਹ ਤੋਂ ਦੂਰੋਂ ਵੀ ਸੰਗਤਾਂ ਹਰ ਇੱਕ ਚੀਜ਼ ਲਈ ਆਉਂਦੀਆਂ ਨੇ ਤੇ ਬਹੁਤ ਜ਼ਿਆਦਾ ਗੁਰੂ ਮਹਾਰਾਜ ਦੀ ਕਿਰਪਾ। ਜਿੱਥੇ ਗੁਰੂ ਸੰਤਾਂ ਸਾਧਾਂ ਮਹਾਂਪੁਰਖ ਜਿਹੜੇ ਆਪ ਪਹੁੰਚ ਜਾਂਦੇ, ਉੱਥੇ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਇੱਥੇ ਵੇਖੋ ਰਾਤ ਦਿਨ ਕੰਮ ਚੱਲਣ ਡਿਆ, ਕੋਈ ਗੱਲ ਨਹੀਂ। ਵੇਖੋ ਮਾਈਆਂ ਬੀਬੀਆਂ ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਸਾਰੇ ਏ ਟੂ ਜ਼ੈਡ ਸਭ ਜਿੰਨੇ ਸੇਵਾਦਾਰ ਆ। ਇੱਕ ਦੋ ਦਿਨ 'ਚ ਇੰਨਾ ਪਾੜ ਹੈ, ਚਲੋ ਹੋਰ ਕੋਈ ਦਸਾਂ ਦਿਨਾਂ 'ਚ ਇਹ ਪੂਰਾ ਜਾਊ, ਪੰਦਰਾਂ ਦਿਨ ਲੱਗ ਜਾਣਗੇ। ਬਾਕੀ ਮਹਾਰਾਜ ਦੀ ਕਿਰਪਾ, ਕੰਮ ਸਾਰੇ ਹੋ ਜਾਣਗੇ। ਸੰਗਤ ਗਾੜੀ ਚੜ੍ਹਦੀ ਕਲਾ ਜੀ ਪੂਰੀ।
ਲਓ ਜੀ, ਤੁਸੀਂ ਦੇਖੋ ਚੜ੍ਹਦੀ ਕਲਾ ਦੇ ਨਾਰੇ ਜਿਹੜੇ ਲੱਗਿਆ ਰਹੇ ਜਾ ਰਹੇ ਆ, ਮਿੱਟੀ ਆ ਪਹਾੜ ਪੜ ਚੁੱਕੇ ਆ। ਸਾਡੀਆਂ ਮਾਤਾਵਾਂ ਭੈਣਾਂ ਤੁਸੀਂ ਇਸ ਟਾਈਮ ਪੂਰੀ ਗਿਣਤੀ ਦੇ ਵਿੱਚ ਦੇਖੋ, ਇੰਨੀਆਂ ਇੰਨੀਆਂ ਉਮਰਾਂ ਜਿਹੜੀਆਂ ਹੈਗੀਆਂ ਗੁਰੂ ਘਰ ਵਿੱਚ ਬੈਠ ਕੇ ਨਾਮ ਜਪਣਾ, ਘਰ ਜਿਹੜਾ ਨਾਮ ਜਪਣਾ ਹੁੰਦਾ ਇਸ ਉਮਰ ਦੇ ਵਿੱਚ, ਪਰ ਲੇਕਿਨ ਫਿਰ ਵੀ ਉਹ ਮੋਰਚਾ ਸੰਭਾਲੀ ਬੈਠੇ ਆ। ਤੁਸੀਂ ਇਸ ਟਾਈਮ ਦੇਖੋ ਪੂਰੀ ਸੇਵਾ ਦੇ ਵਿੱਚ ਲੱਗੇ ਹੋਏ ਆ। ਵੀ ਕੀ ਨਾਮ ਹੈ ਬੀਬੀ ਜੀ?
ਸਰਬਜੀਤ।
ਕਿੰਨੇ ਕੁ ਦਿਨ ਤੁਹਾਨੂੰ ਉਰੇ ਆਏ ਹੋਏ ਨੂੰ ਹੋ ਗਏ ਜੀ?
ਇੱਥੇ ਇਹ ਅਸੀਂ ਅੱਜ ਵਾਹਿਗੁਰੂ ਆਏ, ਸਾਡੇ ਬਾਬੇ ਦੀ ਸੇਵਾ ਆਈ ਆ।
ਹਾਂਜੀ, ਔਰ ਇਹ ਸਿਰਫ ਤੁਸੀਂ ਪਾਣੀ ਦੇਖਣ ਹੀ ਆਏ ਜੇ ਕੋਈ ਸੇਵਾ ਕਰ?
ਨਾ, ਸੇਵਾ ਕਰਨ ਆਏ ਬਾਬਾ ਜੀ। ਅਸੀਂ ਸੇਵਾ ਮਿੱਟੀ ਦੀ ਕੀਤੀ। ਹਾਂਜੀ, ਅਸੀਂ ਬਾਬਾ ਜੀ ਕੁਲਬੀਰ ਸਤਨਾਮ ਦੇ ਆਏ।
ਬਾਬਾ ਕੁਲਬੀਰ ਸਿੰਘ ਜੀ ਦੀ ਸੇਵਾਦਾਰਾਂ ਚੋਂ ਉਹਨਾਂ ਦੀ ਜਿਹੜੀਆਂ ਤੁਸੀਂ ਦੇਖ ਰਹੇ ਹੋ ਪੂਰਾ ਜਿਹੜੀ ਬੀਬੀਆਂ ਦਾ ਜਥਾ ਹੈ ਔਰ ਉੱਥੇ ਹੀ ਬਜ਼ੁਰਗਾਂ ਦਾ ਜਥਾ ਇਸ ਟਾਈਮ ਤੁਸੀਂ ਦੇਖ ਰਹੇ ਹੋ ਪੂਰੇ ਥੈਲੇ ਭਰ ਕੇ ਲਗਾ ਰਹੇ ਜੀ।
ਜੀ ਵੇਖੋ, ਕਈ ਸੰਗਤਾਂ ਨਾ ਉਹ ਜੋ ਸਾਹ ਦਿਹਾੜੀ ਵਾਸਤੇ ਕਾਰ ਸੇਵਾ ਵਾਲੇ ਦੇ ਵਾਰ ਲੱਗੇ, ਜਿਸ ਤਰ੍ਹਾਂ ਸੋਮਵਾਰ, ਮੰਗਲ, ਬੁੱਧ, ਹਫ਼ਤੇ ਦੇ ਵਾਰ ਸਾਰੀਆਂ ਅਲੱਗ-ਅਲੱਗ ਪਿੰਡਾਂ ਦੇ ਲੱਗੇ ਆ। ਉਹ ਅਲੱਗ-ਅਲੱਗ ਰੋਜ਼ ਸੰਗਤ ਆਉਂਦੀ ਵੀ ਜਾਂਦੀ ਵੀ। ਤੁਹਾਨੂੰ ਪਤਾ ਵੀ ਘਰਾਂ ਦੇ ਵਿੱਚ ਵੀ ਅੱਜ ਕੱਲ੍ਹ ਛੋਟ ਨਹੀਂ, ਕਿਉਂਕਿ ਇੱਕ ਪਰਿਵਾਰਾਂ ਵਿੱਚ ਇੱਕ ਦੋ ਦੋ ਜੀ ਰਹੇ ਗਏ, ਬਾਕੀ ਬੱਚੇ ਤਾਂ ਸਾਡੇ ਬਾਹਰ ਚਲ ਗਏ ਆ। ਬਾਕੀ ਕੁਝ ਇਹੋ ਜਿਹੀ ਸੰਗਤ ਵੀ ਆ, ਕੋਈ ਅੱਠਾਂ ਦਿਨਾਂ ਦੀ, ਕੋਈ ਦਸਾਂ ਦਿਨਾਂ ਦੇ ਵਿੱਚ ਸੰਤਾਂ ਮਹਾਂਪੁਰਖਾਂ ਲਿਆਂਦੇ ਆ ਵੀ ਕੰਮ ਰਾਤ ਦਿਨ ਰਾਤ ਦਿਨ ਚੱਲਣਾ। ਤੇ ਗੁਰੂ ਮਹਾਰਾਜ ਦੀ ਕਿਰਪਾ ਅਜੇ ਤੱਕ ਵੇਖੋ ਮਿੱਟੀਆਂ ਵੀ ਆਈ ਜਾਂਦੀਆਂ, ਸਾਰੇ ਕੰਮ ਚੜ੍ਹਦੀ ਕਲਾ, ਲੰਗਰ ਪਾਣੀ, ਪ੍ਰਸ਼ਾਦਾ ਪਾਣੀ, ਪਰ ਸੰਗਤ ਦਾ ਹੀ ਸੰਯੋਗ ਆ। ਸੰਗਤ ਦਾ ਸੰਯੋਗ ਬਹੁਤ ਤਗੜਾ, ਸੰਗਤ ਅਗਾੜੀ ਕੋਈ ਚੀਜ਼ ਨਹੀਂ ਅੜ ਸਕਦੀ। ਗੁਰੂ ਮਹਾਰਾਜ ਦੀ ਐਡੀ ਕਿਰਪਾ ਹੁੰਦੀ ਵੀ ਜਿੱਥੇ ਉਹਨਾਂ ਦਾ ਪਹਿਰਾ ਹੋ ਜਾਂਦਾ ਨਾ, ਉੱਥੇ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਇਹ ਕੋਈ ਬਹਾਨਾ ਬਹਾਨਾ ਹੀ ਚਲੋ ਹੋਇਆ ਤੇ ਬਹੁਤ ਜ਼ਿਆਦਾ ਨੁਕਸਾਨ ਆ ਹੁਣ ਤੇ, ਪਰ ਚਲੋ ਜੋ ਵੀ ਕੁਝ ਹੋ ਗਿਆ ਹੁਣ ਇਸ ਨੂੰ ਨਜਿੱਠਣ ਲਈ ਤੁਹਾਨੂੰ ਸੰਗਤਾਂ ਨਜਿੱਠਣਗੀਆਂ, ਇਹਨੂੰ ਕੋਈ ਗੱਲ ਨਹੀਂ।
ਜੀ ਜੀ। ਤੇ ਸਾਡੇ ਨਾਲ ਮਹਾਂਪੁਰਸ਼ ਵੀ ਜੁੜ ਰਹੇ ਨੇ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਜੀ ਆਏ ਆਪਾਂ?
ਅਸੀਂ ਆਏ ਹਾਂ ਜੀ ਹਰਿਆਣੇ ਤੋਂ।
ਹਰਿਆਣੇ ਤੋਂ ਜੀ। ਤੇ ਜਿੱਥੇ ਆਪਾਂ ਕਹਿੰਦੇ ਆ ਜੀ ਵੀ ਹਰਿਆਣੇ ਦਾ ਜਿਹੜਾ ਪਾਣੀ ਹੈ ਤੇ ਉਹ ਕਹਿੰਦੇ ਵੀ ਜਿਹੜਾ ਪੰਜਾਬ ਦਾ ਪਾਣੀ ਹੈ ਸਾਨੂੰ ਦਿੱਤਾ ਜਾਵੇ, ਪਰ ਲੇਕਿਨ ਹੁਣ ਕਹਿ ਰਹੇ ਆ ਵੀ ਪਾਣੀ ਨਹੀਂ ਚਾਹੀਦਾ। ਔਰ ਜਿੱਥੇ ਸਾਡਾ ਪੰਜਾਬ ਹੜ੍ਹਾਂ ਦੀ ਮਾਰ ਦੇ ਉੱਤੇ ਖੜ੍ਹੇ ਹੋ, ਤੁਸੀਂ ਹਰਿਆਣੇ ਦੇ ਵਿੱਚੋਂ ਆਏ ਹੋ, ਤਾਂ ਕੀ ਹਾਲਾਤ ਉਰੇ ਦੇਖਦੇ ਹੋ ਜੀ?
ਬੁਰਾ ਹਾਲ ਹੈ ਜੀ। ਮੈਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਮੇਟੀ ਦਾ ਅੰਤਰ ਕਮੇਟੀ ਦਾ ਮੈਂਬਰ ਹਾਂ ਜੀ। ਮੈਂ ਪ੍ਰਧਾਨ ਸਾਡਾ ਝਿੰਡਾ ਹੈ। ਇੱਥੇ ਆ ਕੇ ਵੇਖਿਆ ਬੜਾ ਨੁਕਸਾਨ ਹੈ। ਜਿਉਂ ਰਾਮਦਾਸ ਤੋਂ ਤੁਰੇ ਹਾਂ, ਡੇਰਾ ਬਾਬਾ ਸਾਹਿਬ, ਉੱਥੋਂ ਇੱਥੇ ਤਾਂ ਕਮਾਲ ਹੀ ਹੋ ਗਿਆ, ਕੋਠੀਆਂ ਵਿਚਾਰਿਆਂ ਦੀ ਕੋਈ ਸ਼ੈ ਨਹੀਂ ਰਹਿ ਗਈ ਇਹਨਾਂ ਦੀ। ਫਿਰ ਇੱਕ ਤੇ ਹੋਰ ਹੈਰਾਨਗੀ ਹੈ, ਚਲੋ ਕੋਠੀਆਂ ਡਿੱਗ ਪਈ, ਸੰਗਤਾਂ ਬਣਾਉਣਗੀਆਂ, ਮੈਂ ਵਾਅਦਾ ਕਰਨਾ ਬਣੇਗੀ, ਇਹ ਰਹੇਗੀ ਨਹੀਂ। ਪਰ ਜਿਹੜੇ ਇਹਨਾਂ ਦੇ ਕਾਗਜ਼ ਬੈਂਕਾਂ ਦੇ ਉਹ ਰੁੜ ਗਏ ਨੇ ਡਾਕੂਮੈਂਟ, ਤੇ ਬੈਂਕਾਂ ਵਾਲਿਆਂ ਨੇ ਤੁਸੀਂ ਕਾਪੀਆਂ ਵਿਖਾਓ, ਕਾਗਜ਼ ਵਿਖਾਓ, ਇਹ ਕਿੱਥੋਂ ਵਿਖਾਉਣ? ਉਹਨਾਂ ਦੀ ਮੈਂ ਸਰਕਾਰ ਨੂੰ ਵੀ ਕਹਾਂਗਾ ਵੀ ਟਿਕਾ ਕੇ ਇਹਨਾਂ ਦੀ ਮਦਦ ਕਰਨ। ਮੇਰਾ ਇਹ ਨਹੀਂ ਵੀ ਮੈਂ ਰਾਜਾ ਬਣ ਕੇ ਤੇ ਘਰ ਬਹਿ ਰਾਂ। ਹੁਣ ਬਤੇਰਾ ਭੰਡਾਂ ਵਾਲੀਆਂ ਚਾਲਾਂ ਕਰ ਲਈਆਂ ਨੇ, ਹੁਣ ਪੰਜਾਬ ਦੀ ਮਦਦ ਕਰੇ, ਹੁਣ ਮੌਕਾ ਹੈ ਮਦਦ ਕਰਨ ਦਾ। ਮੈਂ ਤਾਂ ਇਹੀ ਕਹਾਂਗਾ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਿਲਕੁਲ ਇਹਨਾਂ ਦੇ ਨਾਲ ਖਲੋਵੇਗੀ, ਜਿੰਨੀ ਵੀ ਹੋ ਸਕੀ ਟਿਕਾ ਕੇ ਕੋਠੀ ਦੀ ਮਦਦ ਕਰਾਂਗੇ, ਹਰ ਤਰ੍ਹਾਂ ਇਹਨਾਂ ਦੀ ਮਦਦ ਕਰਾਂਗੇ, ਜਿੰਨੇ ਵੀ ਲੋਕ ਆ ਵਿੱਚ ਪੀੜਤ ਨੇ ਸਭ ਦੀ ਮਦਦ ਕਰਾਂਗੇ।
ਧੰਨਵਾਦ ਜੀ। ਤੇ ਬਾਬਾ ਜੀ ਦਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਤੁਸੀਂ ਦੇਖਿਆ ਜੀ, ਬਾਬਾ ਜੀ ਵੱਲੋਂ ਬੇਨਤੀ ਕੀਤੀ ਗਈ ਹੈ ਵੀ ਬਹੁਤ ਇੱਕ ਜ਼ਰੂਰੀ ਗੱਲ ਕਹੀ ਗਈ ਹੈ ਵੀ ਹੜ੍ਹ ਦੇ ਵਿੱਚ ਡਾਕੂਮੈਂਟ ਹੈ ਜਿਹੜੇ ਖੋ ਜਾਂਦੇ ਆ, ਕੋਈ ਹੜ੍ਹ ਚੁੱਕੇ ਹੁੰਦੇ ਆ, ਕਿਸੇ ਵੀ ਤਰ੍ਹਾਂ ਦਾ ਕੋਈ ਕਾਗਜ਼ ਪੱਤਰ ਹੈ, ਉਹਨਾਂ ਨੂੰ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਉਹਨਾਂ ਨੂੰ ਵੀ ਉਹ ਹੈ ਜਿਹੜੀ ਉਹਨਾਂ ਦੀ ਮਦਦ ਕੀਤੀ ਜਾਵੇ ਜੀ। ਹਾਂਜੀ,
ਇਸ ਤਰ੍ਹਾਂ ਹੈ ਵੀ ਜਿਵੇਂ ਲ- ਇਹ ਆਉਂਦੇ ਨਾ ਨੇਤਾ, ਵਾਅਦਾ ਕਰਕੇ ਟੁਰ ਜਾਂਦੇ ਨੇ ਤੇ ਜਿਹੜਾ ਆਇਆ ਫੋਟੋਆਂ ਖਿਚਾਈਆਂ, ਮੀਡੀਆ ਅੱਗੇ ਹੋ ਗਿਆ ਭੱਜ ਕੇ। ਅਸੀਂ ਉਹਨਾਂ ਦੇ ਵਿੱਚੋਂ ਨਹੀਂ ਕਰਨਾ ਕਰਨੀ ਦੇ ਵਿੱਚੋਂ ਜੋ ਪ੍ਰਧਾਨ ਜੀ ਹੋਰਾਂ ਆਖਿਆ ਹੈ, ਉਹ ਆ ਕੇ ਸਰਕਾਰ ਦੇ ਨਾਲ ਵੀ ਸੈਟਿੰਗ ਸਹੀ ਹੈ, ਵਧੀਆ ਹੱਥ, ਤੇ ਇਹਨੂੰ ਵੀ ਆਖਣਗੇ ਤੁਹਾਡੇ ਵਾਲੇ ਭੰਡ ਨੂੰ ਵੀ, ਤੇ ਸਾਰੇ ਕਰਨਗੇ ਤੇ ਜਿੰਨੀ
ਤੁਸੀਂ ਇੱਕ ਬਾਰ-ਬਾਰ ਦੋ ਵਾਰ ਤੁਸੀਂ ਗੱਲ ਰਿਪੀਟ ਕਰ ਦਿੱਤੀ ਆ ਭੰਡ, ਉਹ ਭੰਡ ਮੈਂ ਸਮਝ ਨਹੀਂ ਪਾਇਆ ਤੁਸੀਂ ਕਿਹਦਾ ਨਾਮ ਲੈ ਰਹੇ ਹੋ ਜੀ?
ਭੰਡ ਤੁਹਾਨੂੰ ਪਤਾ ਇਹ ਉਹ ਤੁਹਾਨੂੰ
ਸਾਰਾ ਪਤਾ ਹੈ, ਤੁਹਾਨੂੰ ਸਭ ਨੂੰ ਪਤਾ ਹੈ, ਸਭ ਜ਼ਰੂਰੀ ਨਹੀਂ ਨਾਂ ਉਹਦਾ ਲੈਣਾ। ਹਾਂ, ਤੁਹਾਨੂੰ ਸਭ
ਤੇ ਤੁਸੀਂ ਦੇਖ ਰਹੇ ਹੋ ਵੀ ਹ- ਹਰਿਆਣੇ ਦੇ ਜਿਹੜੇ ਆ ਬਜ਼ੁਰਗ ਹੈ।
ਸਰਕਾਰ ਉਹਨੂੰ ਮਦਦ ਕਰਨੀ ਚਾਹੀਦੀ।
ਜੀ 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 ਹਾਂਜੀ।
ਉਹ ਆਖਣਾ ਤਾਂ ਚਾਹੀਦਾ ਹੈ।
ਉਹ ਆਖਣਾ ਚਾਹੀਦਾ ਸਾਰੀ ਜਨਤਾ ਤੁਹਾਡੀ ਆਮ ਪਬਲਿਕ।
ਕੈ- ਕੀ ਕਹਿ ਰਹੇ ਵੀਰੇ, ਕੀ ਕਹਿ ਰਹੇ ਹੋ, ਕੀ ਕਹਿ ਰਹੇ ਆ?
ਮੈਂ ਸਰਕਾਰ ਨੇ ਸ਼ਿਕੂ ਕਰਨਾ ਵਾ।
ਹਾਂਜੀ, ਹਾਂਜੀ।
ਸਿੱਧੀਆਂ ਗੱਲਾਂ ਨੇ।
ਇਹ ਕੌਣ ਕਰੂਗਾ ਜੀ ਫਿਰ? ਸਰਕਾਰ ਨਹੀਂ ਕਰੂਗੀ?
ਸਰਕਾਰ ਨੇ ਕੁੱਖ ਵੀ ਨਹੀਂ ਕਰਨਾ, ਇਹ ਸਾਡੀ ਆਮ ਪਬਲਿਕ ਡਈ ਆ, ਪੰਜਾਬ ਪੰਜਾਬ ਦੇ ਕੰਮ ਆਉਂਦੇ ਆ ਭਾ, ਠੀਕ ਨਹੀਂ ਗੱਲ?
ਪੰਜਾਬ ਪੰਜਾਬ ਦੇ ਨਾਲ ਹੀ ਕੰਮ ਆਂਦਾ, ਜਿੱਥੇ ਬਜ਼ੁਰਗ ਆ ਬੀਬੀ ਕਰ ਰਹੇ ਆ ਔਰ ਉੱਥੇ ਹੀ ਨੌਜਵਾਨ ਕਰ ਰਹੇ ਨੇ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G Star Tv ਨੇ ਕਿਰਪਾਲ ਸਿੰਘ ਲੋਹਗੜ੍ਹ।